ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਕੀਤਾ ਜਾਂਦਾ ਤੁਹਾਡਾ ਅੱਜ ਦੀ video ਵਿੱਚ। ਅੱਜ ਦੀ video 'ਚ ਆਪਾਂ ਗੱਲ ਕਰਾਂਗੇ ਵੀ ਝੋਨੇ 'ਚ ਫੋਕ ਬਾਹਲੀ ਨਿਕਲਦੀ ਆ ਅਤੇ ਆਪਾਂ ਉਸ ਸਮੇਂ ਫਿਰ ਵੀ ਜਦੋਂ ਝੋਨੇ ਦਾ ਝਾੜ ਘੱਟ ਜਾਂਦਾ ਫੋਕ ਕਾਰਨ, ਅਤੇ ਹੁਣ ਆਪਾਂ ਉਹਦੀ ਸਪਰੇਅ ਬਾਰੇ ਗੱਲ ਕਰਾਂਗੇ ਵੀ ਗੋਭ ਸਮੇਂ ਕਿਹੜੀ ਸਪਰੇਅ ਕਰੀਏ ਵੀ ਜਿਹਦੇ ਕਾਰਨ ਵੀ ਜਿਹੜੀ ਫੋਕ ਆ ਝੋਨੇ 'ਚ ਘੱਟ ਜੇ। ਸਭ ਤੋਂ ਪਹਿਲਾਂ ਆਪਾਂ ਇਹਤੇ ਗੱਲ ਕਰਦੇ ਹਾਂ ਵੀ ਇਹ ਕਿਸ ਕਾਰਨ ਹੁੰਦੀ ਹੈ ਅਤੇ ਇਹਦੇ ਮੁੱਖ ਕਾਰਨ ਸਭ ਤੋਂ ਜ਼ਿਆਦਾ ਜਿਹੜਾ ਬੋਰਨ ਤੱਤ ਦੀ ਘਾਟ ਹੁੰਦੀ ਹੈ ਜ਼ਮੀਨ ਦੇ ਵਿੱਚ, ਵੀ ਇਹ ਜਿਵੇਂ ਮਾਈਕਰੋ ਨਿਊਟਰੀਐਂਟ ਆ ਅਤੇ ਇਹ ਫਸਲ ਦੇ ਵਾਧੇ ਨੂੰ ਵੀ ਅਤੇ ਬਹੁਤ ਜ਼ਰੂਰੀ ਆ। ਅਤੇ ਇਹ ਜਦੋਂ ਇਹ ਤੱਤ ਦੀ ਘਾਟ ਹੋਵੇ ਤਾਂ ਜਿਹੜੀ ਪੋਲੀਨੇਸ਼ਨ ਹੁੰਦੀ ਹੈ ਪੱਤਿਆਂ ਦੇ ਵਿੱਚ, ਉਹ ਨਹੀਂ ਹੁੰਦੀ ਅਤੇ ਇਹਦੇ ਵਿੱਚ ਜਿਹੜੇ ਪੱਤੇ ਹੁੰਦੇ ਆ ਖਿੜਦੇ ਨੇ ਅਤੇ ਪਰ ਉਹਨਾਂ 'ਚ ਦਾਣੇ ਨਹੀਂ ਬਣਦੇ। ਦੂਜੀ ਗੱਲ, ਪਾਣੀ ਦੀ ਘਾਟ ਵੀ ਹੋ ਸਕਦੀ ਹੈ ਵੀ ਗੋਭ ਸਮੇਂ ਜਦੋਂ ਜ਼ਮੀਨ ਨੂੰ ਸਹੀ ਮਾਤਰਾ ਪਾਣੀ ਨਹੀਂ ਮਿਲਦਾ ਤਾਂ ਵੀ ਫੋਕ ਬਣ ਸਕਦੀ ਆ। ਅਤੇ ਤੀਜਾ ਕਾਰਨ ਹੈਗਾ ਵੀ ਮੌਸਮ, ਵੀ ਜਦੋਂ ਤਾਪਮਾਨ ਬਹੁਤ ਜ਼ਿਆਦਾ ਹੋਵੇ, ਯਾਨੀ ਵੀ 35 ਡਿਗਰੀ ਸੈਲਸੀਅਸ ਤੋਂ ਉੱਪਰ ਜਾਂ ਇਹ ਤੋਂ ਵੀ ਘੱਟ ਹੋਵੇ, ਤੇਜ਼ ਹਵਾ ਚੱਲੇ ਤਾਂ ਵੀ ਫਿਰ ਫੋਕ ਵਾਧਾ ਹੁੰਦਾ ਹੈ। ਅਤੇ ਚੌਥਾ ਨੰਬਰ ਵੀ ਕੀੜੇ ਮਕੌੜੇ ਅਤੇ ਬਿਮਾਰੀਆਂ, ਵੀ ਜਦੋਂ ਫਸਲ ਨੂੰ ਕੀੜੇ ਮਕੌੜੇ ਅਤੇ ਬਿਮਾਰੀਆਂ ਪੈਂਦੀਆਂ ਨੇ, ਉਹ ਵੀ ਦਾਣੇ ਬਣਨ ਨਹੀਂ ਦਿੰਦੀਆਂ। ਅਤੇ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਵੀ ਫੋਕ ਰੋਕਣ ਦੇ ਤਰੀਕੇ ਦੇ ਉਹਦੇ ਗੋਭ ਸਮੇਂ ਆਪਾਂ ਸਪਰੇਅ ਕਰਨੀ ਚਾਹੀਦੀ ਆ। ਕਿਹੜੀ ਸਪਰੇਅ ਕਰਨੀ ਚਾਹੀਦੀ ਆ? ਵੀ ਜਿਹੜੀ ਬੋਰਿਕ ਐਸਿਡ ਹੁੰਦੀ ਆ, 1.5 ਤੋਂ 2 ਗ੍ਰਾਮ ਪ੍ਰਤੀ ਲੀਟਰ ਪਾਣੀ 'ਚ ਘੋਲ ਕੇ, ਅਤੇ ਜਾਂ ਇੱਕ ਸੋਲਿਊਬਲ ਜਾਂ ਬੋਰੈਕਸ ਹੁੰਦੀ ਆ, ਉਹ 2 ਗ੍ਰਾਮ ਪ੍ਰਤੀ ਲੀਟਰ ਪਾਣੀ 'ਚ ਪਾ ਕੇ ਉਹਦੀ ਸਪਰੇਅ ਕਰਨੀ ਚਾਹੀਦੀ ਆ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦੀ ਕਦੋਂ ਸਪਰੇਅ ਕਰੀਏ। ਵੀ ਸਭ ਤੋਂ ਢੁਕਵਾਂ ਸਮਾਂ ਤਾਂ ਹੈਗਾ ਵੀ ਇਹਦੇ ਜਦੋਂ ਗੋਭ ਦਾ ਸਮਾਂ ਹੁੰਦਾ ਝੋਨੇ 'ਚ, ਯਾਨੀ ਵੀ ਜਦੋਂ ਸਿੱਟੇ ਜਿਹੜੇ ਪੱਤੇ ਦੇ ਅੰਦਰ ਹੀ ਹੁੰਦੇ ਨੇ ਅਤੇ ਬਾਹਰ ਨਹੀਂ ਨਿਕਲਦੇ ਅਤੇ ਹਜੇ ਨਿਕਲਣ ਦੀ ਤਿਆਰੀ ਵਿੱਚ ਹੁੰਦੇ ਨੇ, ਉਦੋਂ ਇਹ ਸਮਾਂ ਬਾਹਲਾ ਵਧੀਆ ਹੁੰਦਾ ਗਾ ਸਪਰੇਅ ਕਰਨ ਦਾ। ਅਤੇ ਉਸ ਸਮੇਂ ਜਿਹੜੀ ਆਪਾਂ ਸਪਰੇਅ ਕਰਦੇ ਹਾਂ ਬੋਰਾਂ ਵਾਲੀ, ਉਹ ਸਿੱਧੀ ਫੁੱਲਾਂ ਤੱਕ ਪਹੁੰਚਦੀ ਆ ਅਤੇ ਇਹਦੇ ਕਾਰਨ ਜਿਹੜੀ ਪੋਲੀਨੇਸ਼ਨ ਆ ਉਹ ਸਹੀ ਤਰੀਕੇ ਨਾਲ ਹੁੰਦੀ ਆ ਅਤੇ ਜਿਸ ਕਾਰਨ ਫਿਰ ਜਿਹੜੇ ਦਾਣੇ ਆ ਵਧੀਆ ਭਰਨ ਲੱਗ ਜਾਂਦੇ ਨੇ। ਅਤੇ ਇਹ ਕਿਸਾਨ ਵੀਰੋ, ਇਹ ਸੀਗਾ ਫਸਲ ਦੇ ਪੂਰੇ ਝਾੜ ਲੈਣ ਦਾ ਤੁਸੀਂ ਵਧੀਆ ਮੌਕਾ। ਜੇ ਤੁਸੀਂ ਇਹ ਸਪਰੇਅ ਨਾ ਕੀਤੀ ਤਾਂ ਤੁਹਾਡੇ ਝੋਨੇ 'ਚ ਫੋਕ ਹੋ ਸਕਦੀ ਆ ਅਤੇ ਇਹਦਾ ਅਸਰ ਸਿੱਧਾ ਤੁਹਾਡਾ ਝਾੜ 'ਤੇ ਪੈ ਸਕਦਾ। ਅਤੇ ਹੋਰ video ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਹੋਰ ਤੁਹਾਨੂੰ ਕਿਹੜੇ ਵਿਸ਼ੇ 'ਤੇ video ਚਾਹੀਦੀ ਹੈ ਕਮੈਂਟਾਂ 'ਚ ਜ਼ਰੂਰ ਦੱਸ ਦਿਓ ਅਤੇ video ਨੂੰ ਸ਼ੇਅਰ ਕਰ ਲਿਓ। ਧੰਨਵਾਦ।